ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਬੋਲੋ ਡਾਕਟਰ ਬੀ ਆਰ ਅੰਬੇਡਕਰ ਖਿਲਾਫ ਦਿੱਤੇ ਗਏ ਬਿਆਨ ਨੂੰ ਲੈ ਕੇ ਪਟਿਆਲਾ ਵਿਖੇ ਸੰਸਦ ਮੈਂਬਰ ਡਾਕਟਰ ਧਰਮਵੀਰ ਗਾਂਧੀ ਦੀ ਅਗਵਾਈ ਵਿੱਚ ਕਾਂਗਰਸ ਪਾਰਟੀ ਵੱਲੋਂ ਰੋਸ ਮਾਰਚ ਕੀਤਾ ਗਿਆ ਇਸ ਮੌਕੇ ਡਾਕਟਰ ਧਰਮਵੀਰ ਗਾਂਧੀ ਨੇ ਕਿਹਾ ਕਿ ਦੇਸ਼ ਦਾ ਸੰਵਿਧਾਨ ਲਿਖਣ ਵਾਲੇ ਡਾਕਟਰ ਬੀ ਆਰ ਅੰਬੇਡਕਰ ਖਿਲਾਫ ਗਲਤ ਸ਼ਬਦਾਵਲੀ ਬੋਲਣ ਬਾਰੇ ਅਮਿਤ ਸ਼ਾਹ ਨੂੰ ਤੁਰੰਤ ਕੈਬਨਿਟ ਵਿੱਚੋਂ ਬਰਖਾਸਤ ਕੀਤਾ ਜਾਵੇ ਪੰਜਾਬ ਕਾਂਗਰਸ ਦੇ ਪਟਿਆਲਾ ਜ਼ਿਲ੍ਹੇ ਦੇ ਸਾਰੇ ਅਧਿਕਾਰੀ ਸਹਿਬਾਨ ਹਲਕਾ ਚਾਰਜਸ ਬੈਲਾ ਵਿੰਗ ਯੂਥ ਵਿੰਗ ਤੇ ਹੋਰ ਵੱਖ-ਵੱਖ ਜਿਹੜੇ ਸਾਡੇ ਵਿੰਗਸ ਨੇ ਉਹਨਾਂ ਦੇ ਸਰਗਰਮ ਕਾਰਕੁਨ ਅੱਜ ਪੱਪਾ ਪੱਪਾ ਪੀਮਰਾਓਂ ਬੇਦਕ ਹੋਰਾਂ ਦੀ ਬਾਰੇ ਜੋ ਇੱਕ ਹੱਤਕ ਭਰੀ ਟਿੱਪਣੀ ਅਮਿਤ ਸ਼ਾਹ ਹੋਰਾਂ ਨੇ ਰਾਸ ਸਮਝ ਕੀਤੀ ਹੈ ਉਸ ਦੇ ਖਿਲਾਫ ਵਿਰੋਧ ਪ੍ਰਦਰਸ਼ਨ ਕਰਨ ਲਈ ਅਸੀਂ ਸਾਰੇ ਇਕੱਤਰ ਹੋਏ ਹਾਂ ਵੈਸੇ ਦਾ ਭਾਜਪਾ ਤੇ ਆਰਐਸਐਸ ਦੀ ਜਿਹੜੀ ਦਲਿਤ ਵਿਰੋਧੀ ਮਾਨਸਿਕਤਾ ਹੈਗੀ ਹੈ ਔਰਤ ਵਿਰੋਧੀ ਮਾਨਸਿਕਤਾ ਹੈਗੀ ਹੈ ਸੰਵਿਧਾਨ ਵਿਰੋਧੀ ਮਾਨਸਿਕਤਾ ਹੈਗੀ ਹੈ ਉਹ ਜਦੋਂ ਦੀ ਅੱਜ ਤੋਂ 100 ਸਾਲ ਪਹਿਲਾਂ ਆਰਐਸਐਸ ਬਣੀ ਹੈਗੀ ਹੈ ਜੇ ਤਾਂ ਉਹਨਾਂ ਦੀ ਮਨੁੱਖ ਸਮ੍ਰਿਤੀ ਜੋਦਰ ਜਾਗਾ ਹੈ ਜੋ ਉਹਨਾਂ ਦੇ ਇਰਾਦੇ ਨੇ ਉਹ ਜਗ ਜਾਹਰ ਨੇ ਤੇ ਸਮੇ ਸਮੇਂ ਸਰ ਇਸ ਦਾ ਪਗਟਾਵਾ ਕਦੀ ਰੈਜ਼ਰਵੇਸ਼ਨ ਦੇ ਖਿਲਾਫ ਬੋਲ ਕੇ ਕਦੀ ਔਰਤਾਂ ਦੇ ਸਨਮਾਨ ਦੇ ਖਿਲਾਫ ਬੋਲ ਕੇ ਉਹਨਾਂ ਦੇ ਦਰਜੇ ਦੇ ਖਿਲਾਫ ਬੋਲ ਕੇ ਇਹ ਭਾਜਪਾਈ ਲੀਡਰ ਇਹਨਾਂ ਦੇ ਐਮਪੀ ਇਹਨਾਂ ਦੇ ਮਿਨਿਸਟਰ ਇਹਨਾਂ ਦੇ ਚੀਫ ਮਿਨਿਸਟਰ ਇਹਨਾਂ ਦੇ ਆਰਐਸਐਸ ਚੀਫ ਮੋਹਨ ਪਾਗਮਤ ਤੋਂ ਲੈ ਕੇ ਜਿਹ ਸਗੇ ਉਸ ਤੋਂ ਪਹਿਲਾਂ ਰਜੂ ਰਜੂ ਭయ్యా ਤੋਂ ਲੈ ਕੇ ਉਸ ਤੋਂ ਪਹਿਲਾਂ ਜਿਹੜੇ ਇਹਨਾਂ ਦੇ ਗੋਲਵਾਲਕਰ ਸਗੇ ਉਨਾ ਤੋਂ ਲੈ ਕੇ ਸਾਰੇ ਜਿੰਨੇ ਚੀਫ ਹੋਏ ਨੇ ਉਹ ਸਮੇ ਸਮੇ ਸਿਰ ਉਹਨਾਂ ਦੀ ਜਮਹੂਰੀਅਤ ਵਿਰੋਧੀ ਸੰਵਿਧਾਨ ਵਿਰੋਧੀ Dalit ਵਿਰੋਧੀ ਔਰਤ ਵਿਰੋਧੀ ਜੋ ਮਾਨਸਿਕਤਾ ਹੈਗੀ ਹੈ ਉਹ जगਜाहिर ਹੁੰਦੀ ਰਹੀ ਹੈ ਪਰ ਪਿਛਲੇ 10 ਸਾਲ ਤੋਂ ਜਿਸ ਤਰ੍ਹਾਂ ਅਮਿਤ ਸ਼ਾਹ ਤੇ ਮੋਦੀ ਤੇ ਇਹਨਾਂ ਦੀ ਅਗਵਾਈ ਵਿੱਚ ਭਾਜਪਾ ਦੀ ਚੱਲ ਰਹੀ ਸਰਕਾਰ ਲਗਾਤਾਰ ਸੰਵਿਧਾਨ ਦੀ ਸੰਵਿਧਾਨਕ ਸੰਸਥਾਵਾਂ ਦੀ ਅਭੇਲਨਾ ਕਰ ਰਹੀ ਹੈ ਉਨਾ ਨੋ ਪਰ ਹੈਡਕੁਚਰ ਰਹੀ ਹੈ ਭਾਵੇਂ ਉਹ ਈਡੀ ਹੋਵੇ ਭਾਵੇਂ ਸੀਬੀਆਈ ਹੋਵੇ ਭਾਵੇਂ ਕੈਗ ਹੋਵੇ ਭਾਵੇਂ ਇਲੈਕਸ਼ਨ ਕਮਿਸ਼ਨ ਹੋਵੇ ਚਾਹੇ ਜੁਡੀਸ਼ਰੀ ਹੋਵੇ ਚਾਹੇ ਉਹ ਮੀਡੀਆ ਵਰਗੇ ਉਸ ਸੰਸਥਾਨ ਹੋਣ ਜਿਵੇਂ ਉਹਨਾਂ ਦੀ ਕਦਰ ਘਟਾਈ ਕੀਤੀ ਹੈ ਉਹਨਾਂ ਨੂੰ ਆਪਣੀ ਜੇਬੀ ਜਥੇਵੰਦੀ ਬਣਾ ਲਿਆ ਗਿਆ ਉਹਨਾਂ ਚ ਆਰਐਸਐਸ ਦੇ ਬੰਦੇ ਫਿੱਟ ਕਰਕੇ ਸਾਰੇ ਸੰਵਿਧਾਨ ਦੀ ਭਾਵਨਾ ਨੂੰ ਕੁਝਿਆ ਗਿਆ ਹੈਗਾ ਉਸ ਦਾ ਇੱਕ ਚਰਮ ਰੂਪ ਸਾਨੂੰ ਪਿਛਲੇ ਹਫਤੇ ਜਦੋਂ ਸੰਵਿਧਾਨ ਦੇ ਬਾਰੇ ਦੋ ਦਿਨਾਂ ਬੜੀ ਤਿੱਖੀ ਬਹਿਸ ਹੋ ਰਹੀ ਸੀਗੀ ਤਾਂ ਜੋਰੇ ਟਿੱਡ ਵੀ ਸੀਗੀ ਉਹ ਅਮਰਸਾਹ ਦੇ ਮੂੰਹ ਵਿੱਚ ਆ ਗਈ ਤੇ ਉਸ ਨੇ ਬਾਬਾ ਪੀਮਰਾਮ ਅੰਬੇਦਕਰ ਸਾਹ ਦੇ ਬਾਰੇ ਅਜੇ ਹੱਦ ਤੱਕ ਭਰੇ ਟੰਗ ਨਾਲ ਅਜੇ ਇੱਕ ਮਜ਼ਾਈਆ ਟੰਗ ਨਾਲ ਉਹਨਾਂ ਨੇ ਇੱਕ ਆਪਣਾ ਵਿਖਿਆਨ ਦਿੱਤਾ ਹੈਗਾ ਜਿਸ ਤੋਂ ਸਾਰੇ ਮੁਲਕ ਵਿੱਚ ਰੋਸ਼ ਹੈਗਾ ਹੈ ਗੁੱਸਾ ਹੈਗਾ ਹੈ ਇਹ ਕਿਨਾਂ ਦੇ ਖਿਲਾਫ ਇੱਕ ਅੱਗ ਭੜਕੀ ਹੋਈ ਹੈਗੀ ਹੈ ਜਿਸ ਤੇ ਹੀ ਅੱਗ ਦੇ ਪ੍ਰਗਟਾਵੇ ਵਾਸਤੇ ਅਸੀਂ ਅੱਜ ਪਟਿਆਲੇ ਵਿੱਚ ਕਤਲ ਹੋਏ ਹੈ ਔਰ ਅਸੀਂ ਸ਼ਹਿਰ ਚੋਂ ਬਾਹਰ ਚ ਕਰਦੇ ਹੋਏ ਜਿਹੜਾ ਪ੍ਰਸ਼ਾਸਨ ਨੂੰ ਇਹ ਇਸ ਅਮਿਤ ਸ਼ਾਦੀ ਉਹਨਾਂ ਦੇ ਮਤਲੀ ਬਾਰੇ ਕਿ ਉਹਨਾਂ ਨੂੰ ਬਰਖਾਸ ਕੀਤਾ ਜਾਵੇ ਤੇ ਉਹ ਮਾਫੀ ਮੰਗਣ ਜਨਤਕ ਤੌਰ ਤੇ ਮਾਫੀ ਮੰਗਣ ਜੋ ਨਾ ਬਾਬਾ ਪੀਮਰਾਮ ਅੰਬੇਦਕਰ ਸਾਹਿਬ ਦੀ ਸ਼ਾਨ ਦੇ ਖਿਲਾਫ ਜਿਸ ਭਾਸ਼ਾ ਜਿਸ ਲੈਦਰ ਉਹਨਾਂ ਨੇ ਇਸਤੇਮਾਲ ਕੀਤਾ ਹੈਗਾ ਉਹਨਾਂ ਨੂੰ ਸ਼ਰਮਸਾਰ ਹੋਣਾ ਚਾਹੀਦਾ ਕਿ ਉਹਨਾਂ ਭਾਰਤੀ ਸੰਵਿਧਾਨ ਦੇ ਨਿਰਮਾਤਾ ਜਿਨ੍ਹਾਂ ਨੇ ਆਪਣਾ ਬੜਾ ਹੀ ਵੱਡਾ ਯੋਗਦਾਨ ਪਾ ਕੇ ਦੁਨੀਆ ਦਾ ਬਿਹਤਰੀਨ ਸੰਵਿਧਾਨ ਰਚਾਇਆਗਾ ਉਸ ਦੇ ਨਿਰਮਾਤਾ ਦੇ ਖਿਲਾਫ ਆਪਣੀ ਜੋ ਬਿਮਾਰ ਜ਼ਹਿਨियत ਹੈਗੀ ਹੈ दलित भ्रादी जैनियत है औरत भ्रादी जैनियत है जोदा शरण आम संविधानक मंच सबा, सबा, ते तेरा ਮੰਦਰ ਆ ਲੋਕ ਸਭਾ ਦਾ ਜਿਹੜਾ ਆਪਣਾ ਜਮਹੂਰੀਅਤ ਦਾ ਜਿਹਨੂੰ ਆਪਾਂ ਮੰਦਰ ਕਹਿੰਦੇ ਆ ਰਾਜ ਸਭਾ ਲੋਕ ਸਭਾ ਉੱਥੇ ਜਾ ਕੇ ਜੋ ਪ੍ਰਗਟਾਵਾ ਕੀਤਾ ਹੈਗਾ ਇਹ ਸ਼ਰਮ ਦੀ ਗੱਲ ਹੈ ਔਰ ਅਮਿਤ ਸ਼ਾਹ ਨੂੰ ਮਾਫੀ ਮੰਗਣੀ ਚਾਹੀਦੀ ਹੈ ਤੇ ਮੋਦੀ ਸਰਕਾਰ ਨੂੰ ਉਸ ਨੂੰ ਬਰਖਾਸਤ ਵੀ ਕਰਨਾ ਚਾਹੀਦਾ ਹੈ अजीत ਪੰਜਾਬੀ ਦੀ ऑथेंटिक ਖਬਰਾਂ ਦੇ ਲਈ ਸਬਸਕ੍ਰਾਈਬ ਕਰੋ अजीत ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ